ਨਾਲ ਟੁੱਟਿਆ 100 ਸਾਲ ਤੋਂ ਬੱਦ ਪੁਰਾਣਾ ਪੁਲ ਟਰੱਕ ਜੁਨੀਅਨ ਤੇ ਸਤਸੰਗ ਬਿਆਸ ਦੇ ਰਣ ਨੂੰ ਲੱਗਦਾ ਸੀ ਪੁਲ ਪ੍ਰਸ਼ਾਸਨ ਨੂੰ ਜਲਦ ਬਣਾਉਣ ਦੀ ਕੀਤੀ ਮੰਗ ਜੀ ਕੀ ਮਾਮਲਾ ਤੁਸੀਂ ਇੱਥੇ ਇਕੱਠੇ ਹੋਏ ਹੋ ਅਸੀਂ ਇੱਥੇ ਮੌਕੇ ਤੇ ਖੜੇ ਆ ਜੀ ਇੱਕ ਟਰਾਲਾ 24 ਟਰਾਲਾ 24 ਟੈਰਾ ਟਰਾਲਾ ਆਇਆ ਜਿਹਨੇ 150 ਟਨ ਲਗਭਗ ਮਾਲ ਲੱਦਿਆ ਮਾਈਨਿੰਗ ਵਾਲਾ ਤੇ ਉਹਨੇ ਇਹਨੂੰ ਕ੍ਰੋਸ ਕੀਤਾ ਪੁਲ ਨੂੰ ਜਿਹੜਾ ਕਿ ਸਾਡੇ ਸਸੰਘ ਘਰ ਨੂੰ ਤੇ ਟਰੱਕ ਜਿਹਨਾਂ ਨੂੰ ਰਸਤਾ ਜਾਂਦਾ ਉਹ ਬਿਲਕੁਲ ਪੋੜ ਪੋੜ ਰਿਹਾ ਸੀ ਸਾਡਾ ਬਾਰੇ ਬਹੁਤ ਵੱਡਾ ਨੁਕਸਾਨ ਹੋਇਆ ਆਵਾਜ਼ ਬਿਲਕੁਲ ਬੰਦ ਹੋ ਗਈ ਕੀ ਮੰਗ ਕਰਦੇ ਹੋ ਜੀ ਪਰ ਭਾਈ ਚਾਹਦੇ ਆ ਜੀ ਕਿ ਸਾਡਾ ਰਸਤਾ ਬਣਾਇਆ ਜਾਵੇ ਪੁਲ ਦੀ ਸਾਰੀ ਕਰਾਈ ਜਾਵੇ ਪੁਲਿਸ ਪ੍ਰਸ਼ਾਸਨ ਆਈ ਸੀ ਉਹਨਾਂ ਵੱਲੋਂ ਕੀ ਕਾਰਵਾਈ ਕੀਤੀ ਗਈ ਉਨਾਲੋ ਫਿਲਹਾਲ ਕੋਈ ਕਾਰਵਾਈ ਨਹੀਂ ਹਾਂਜੀ ਬਜੀ ਅਸੀਂ ਅੱਜ ਆਪਣੇ ਇਲਾਕੇ ਦੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਸਭ ਤੋਂ ਪੁਰਾਣੇ ਪੁਲ ਤੇ ਖੜੇ ਆ ਜਿਹੜਾ ਰਾਤ ਇੱਕ ਓਵਰਲੋਡਡ ਟਰਾਲੇ ਨੇ ਆਪਣੀ ਗਲਤੀ ਨਾਲ ਜਿਹੜਾ ਸਾਡੇ ਇੱਕ ਬਹੁਤ ਮਹਾਨ ਧਾਰਮਿਕ ਸਥਾਨ ਨੂੰ ਜੋੜਦਾ ਤੇ ਸਾਡੇ ਟਰੱਕ ਜਿਹਨਾਂ ਨੂੰ ਜੋੜਦਾ ਪੁਲ ਉਹਨੂੰ ਤੋੜ ਦਿੱਤਾ ਆ ਕੇ ਅਸੀਂ ਪੁਰਜ ਹੋਰ ਮੰਗ ਕਰਦੇ ਆ ਭਈ ਇਸ ਟਰਾਲੇ ਵਾਲੇ ਨੂੰ ਇਹਦੇ ਮਾਲਕਾਂ ਨੂੰ ਜਿਹੜੀ ਇਹਦੀ ਕੰਪਨੀ ਆ ਉਹਨੂੰ ਕਹਿ ਕੇ ਸਾਡੇ ਸਪੋਲ ਦੀ ਰਿਪੇਅਰ ਕਰਾਈ ਜਾਵੇ ਔਰ ਇਦਾਂ ਦੇ ਜਿਹੜੇ ਉਹ ਜਾਦੇ ਓਵਰਲੋਡਡ ਆ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਜੋ ਜਿਹੜੇ ਐਡੇ ਐਡੇ ਪੋਲ ਢਾ ਸਕਦੇ ਆ ਇਹ ਰਾਜ ਜਾਨੀ ਮਾਲੀ ਹੋਰ ਨੁਕਸਾਨ ਕਰ ਸਕਦੇ ਆ ਇਹਦੇ ਲਈ ਅਸੀਂ ਅੱਜ ਇੱਥੇ ਇਕੱਠੇ ਹੋਏ ਆ ਟਰੱਕ ਜੂਨੇ ਦੇ ਪ੍ਰਧਾਨ ਸਾਹਿਬ ਸਾਡੇ ਨਾਲ ਆ ਹੋਰ ਰਾਦਾ ਸਵਾਮੀ ਡੇਰੇ ਦੇ ਬਹੁਤ ਸਾਰੇ ਸ਼ਰਧਾਲੂ ਤੇ ਅਹੁਦੇਦਾਰ ਸਾਡੇ ਨਾਲ ਆ ਅਸੀਂ ਕਿਸੇ ਦਾ ਨੁਕਸਾਨ ਨਹੀਂ ਚਾਹੁੰਦੇ ਪਰ ਅਸੀਂ ਇਹ ਜ਼ਰੂਰ ਚਾਹੁੰਦੇ ਆ ਪੇ ਸਾਡੇ ਮਾਲਪੁਰ ਤੋਂ ਲੈ ਕੇ ਹੁਸ਼ਿਆਰਪੁਰ ਤੱਕ ਇੱਕੋ ਇੱਕ ਬਰਾਸਤੀ ਪੁਲ ਸੀਗਾ ਇਹਦੀ ਦੁਬਾਰਾ ਜਿਸ ਹਾਲ ਚ ਪਹਿਲਾਂ ਸੀਗਾ ਇਹਨੂੰ ਬਿਲਕੁਲ ਉਸੇ ਹਾਲਤ ਚ ਚਾਲੂ ਕੀਤਾ ਜਾਵੇ ਨਾ ਕਿ ਉੱਪਰਿਆਂ ਤੋਂ ਫੋਨ ਕਰਾ ਕੇ ਪੈਸੇ ਲੈ ਕੇ ਰਫਾ ਦਫੀ ਕੀਤਾ ਜਾਵੇ ਸਾਡੇ ਭਾਈਚਾਰੇ ਟਰੱਕ ਯੂਨੀਅਨ ਦਾ ਉਹਨਾਂ ਦਾ ਵੀ ਕੰਮ ਚੱਲਦਾ ਰਹਿ ਜਾਏ ਸਤਸੰਗ ਨੂੰ ਕਰਨ ਨੂੰ ਆਣ ਜਾਣ ਵਾਲੇ ਜੇ ਸੰਗਤਾਂ ਜਿਹੜਾ ਉਹਨਾਂ ਦੇ ਰਾਹ ਦੇ ਵਿੱਚ ਰੁਕਾਵਟ ਨਾ ਬਣੇ ਤਨਵਾਜੀ ਇਹ ਮਾਮਲਾ ਸਰ ਤੁਸੀਂ ਇੱਥੇ ਆਏ ਹੋ ਮੌਕੇ ਤੇ ਯਾਰ ਇਹ ਨਾਲ ਇੱਕ ਟਰਾਲਾ ਸੀਗਾ ਇਹ ਜੇਜੋ ਸਾਈਡ ਤੋਂ ਆਇਆ ਸੀ ਗੜ ਸ਼ੰਕਰ ਸਾਈਡ ਦੇ ਤੋਂ ਤੇ ਇਹਦੇ ਵਿੱਚ ਬੱਜਰਾ ਲੋਡ ਸੀਗਾ ਇਹ ਜਦੋਂ ਨਾ ਇਹਨਾਂ ਦਾ ਉੱਥੇ ਰਸ਼ ਬਹੁਤ ਚੱਲਣ ਦੇ ਨਾਲ ਗੜ ਸ਼ੰਕਰ ਦੇ ਵਿੱਚ ਜਿਹੜਾ ਰੇਲਵੇ ਫਟ ਗਿਆ ਉਹਦੀ ਰਿਪੇਅਰ ਚੱਲ ਰਹੀ ਆ 28 ਤਰੀਕ ਤੱਕ ਤਿੰਨ ਦਿਨ ਦਾ ਸੀਗਾ ਕੱਲ ਖਤਮ ਹੋ ਜਾਣਾ लास्ट 2 ਦਿਨ ਜਿਹੜੇ ਟਰੱਕ ਸੀ ਜਿਹੜੇ ਹੈ ਵੀ ਨਿਕਲੇ ਉਹ ਅਸੀਂ ਕਨਵਰਟ ਕਰਾਉਣੇ ਆ ਜਿੱਦੂ ਪਗੜਾ ਆਪਣੇ ਪਗੜਾ ਸਾਈਡ ਇਹ ਟਰਾਲਾ ਕਾਫੀ ਵੱਡਾ ਸੀਗਾ ਜਿਹੜਾ ਗੜ ਸ਼ੰਕਰ ਸਾਈਡ ਤੋਂ ਆਇਆ ਸੀਗਾ ਇਹਨੇ ਕਿਤੇ ਵਾਪਸ ਜਾਣਾ ਸੀ ਮੋਡੂਲਾ ਸੀ ਆਪਣੇ ਫਗਵਾੜਾ ਫੈਨ ਨੂੰ ਉਹ ਤੇ ਇਹਦੇ ਨਾਲ ਮੁੜ ਕੇ ਜਿਹੜਾ ਟਰੱਕ ਸੀਗਾ ਸਿੱਧਾ ਗਾਂਹ ਲੈ ਜਾਂਦਾ ਜਿਹੜਾ ਛੋਟਾ ਰੋਡ ਹੈ ਉਹ ਜਾਂਦਾ ਹੈ ਰਾਧਾ ਸੁਆਮੀ 사ਸੰਗ ਘਰ ਨੂੰ ਤੇ ਇਹਨੇ ਰੋਸੇ ਰੋਡ ਤੇ ਟਰੱਕ ਪਾ ਦਿੱਤਾ ਟਰੱਕ ਕਾਫੀ ਲੋਡ ਸੀਗਾ ਉਹ ਜਦੋਂ ਜਿਹੜਾ ਪੋਲੋਂ ਦਾ ਭਾਰ ਨਹੀਂ ਚੱਲਿਆ ਜਿਹੜਾ ਪੋਲੋ ਬਹਿ ਗਿਆ ਤੇ ਟਰੱਕ ਜਿਹੜਾ ਉੱਥੇ ਫਸ ਗਿਆ ਇਹਦੇ ਸਬੰਧ ਵਿੱਚ ਜਿਹੜਾ ਅਸੀਂ ਇਥੇ ਮੌਕੇ ਦੇ ਉੱਤੇ ਆਏ ਸੀਗੇ ਤੇ ਜੋ ਬੰਦੇ ਕਾਰਵਾਈ ਸੀ ਕਰ ਰਹੇ ਆ ਇਹਦੇ ਵਿੱਚ ਸੀ ਉਹ ਕਹਿੰਦੇ ਜੀ ਨਾ ਟਰੱਕ ਯੂਨੀਅਨ ਦੇ ਪ੍ਰਧਾਨ ਤੇ ਨਾ 사ਸੰਗ ਦੇ ਪ੍ਰਧਾਨ ਜਿਹੜੇ ਆ ਉਹਨਾਂ ਨੂੰ ਬਿਨਾਂ ਪੁੱਛੇ ਹੀ ਟਰੱਕ ਖਾਲੀ ਕਰਾ ਲਿਆ ਉਹਨਾਂ 'ਚ ਰੋਸ ਪਾਇਆ ਜਾ ਰਿਹਾ ਹੈ ਉਹਦਾ ਕੀ ਕਹਿਣਾ ਸਾਹ ਦੇਖੋ ਜੀ ਰੋਸ ਵਾਲੀ ਕਿਹੜੀ ਇਹਦੇ 'ਚ ਗੱਲ ਹੋ ਗਈ ਹੁਣ ਜਿਹੜਾ ਟਰੱਕ ਆ ਆਫਟਰ ਵਾਲੇ ਨੂੰ ਕਿਸੇ ਦੀ ਆਪਾਂ ਸੜੀ ਦੇ ਵਿੱਚ ਲਵਾਵਾਂਗੇ ਰੱਬ ਨਾ ਕਰੇ ਕਿ ਟਰੱਕ ਅਨਲੋਡ ਕਰਕੇ ਇਥੋਂ ਟਰੱਕ ਭਜਾ ਕੇ ਲੈ ਜਾਈਏ ਨੂੰ ਫਿਰ ਕੌਣ ਜ਼ਿੰਮੇਵਾਰ ਇਹਦੇ ਵਿੱਚ ਠੀਕ ਹੈ ਜੀ ਇਸੇ ਕਰਕੇ ਇਹਨਾਂ ਨੂੰ ਇਹ ਇਹ ਕਹਿੰਦੇ ਸੀ ਮੈਂ ਕਿ ਟਰੱਕ ਲੋਡ ਇਹਦੀ ਖਾਲੀ ਕਰਾ ਕੇ ਜਾਂਦੇ ਨੂੰ ਟਰੱਕ ਜੁਨੀਅਨ ਚਲਵਾ ਦਈਏ ਜਿੱਥੇ ਲਾਗੇ ਜੁਨੀਅਨ ਤੇ ਜਾਂ ਇਹਨੂੰ ਅਸੀਂ ਆਪਣੇ ਥਾਣੇ ਆਪਣੇ ਥਾਣੇ ਦੇ ਵਿੱਚ ਲਵਾ ਲਈਏ ਜਿੱਥੇ ਸਾਡੇ ਕੋਲ ਸੇਫ ਰਹੇ